ਦੀ ਅੱਜ ਅਸੀਂ ਆਏ ਆ ਪਿੰਡ ਨੌਸ਼ਹਿਰਾ ਪੰਨੂਆਂ। ਕੋਈ ਗੱਲ ਨਹੀਂ। ਅੱਜ ਸੰਗਤ ਜੀ ਅਸੀਂ ਆਏ ਆ ਨੌਸ਼ਹਿਰਾ।
ਇੱਧਰ
ਇੱਕ ਮਿੰਟ, ਫੋਨ ਆਇਆ, ਫੋਨ ਆਇਆ, ਇੱਕ ਮਿੰਟ ਉਸੇ ਪਿੰਡੋਂ।
ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਹੈਲੋ ਭੈਣੇ, ਕਿੱਥੋਂ ਬੋਲਦੇ ਤੁਸੀਂ?
ਇਰਤੀ ਦਾ ਵੀ ਪਤਾ ਮੈਨੂੰ ਨੰਬਰ, ਬਸ ਇਹਨਾਂ ਦੋਨਾਂ ਦਾ ਤਾਂ ਪਤਾ।
ਹਾਂ, ਲੱਭ ਗਿਆ, ਲੱਭ ਗਿਆ ਵੀਰ ਜੀ, ਭਾਜੀ ਤੇਰਾ ਭਲਾ ਜੀ।
ਸਹੀ ਵੀ ਨਹੀਂ।
ਹੋਰ ਕਿੱਦਾਂ ਵੀਰੇ, ਠੀਕ ਠਾਕ ਜੀ? ਹੋਰ ਸੁਣਾ ਕਿੱਦਾਂ?
ਹਾਂ, ਤੇ ਰੱਖ।
ਹੋਰ ਠੀਕ ਠਾਕ ਵੀਰ? ਹੋਰ ਕਿੱਦਾਂ ਵੀਰ?
ਹਾਂ, ਹੁਣ ਤੇ ਹੋਣੀਆਂ ਹੀ ਗੱਡੀਆਂ, ਹੁਣ ਜਹਾਜ਼ ਵੀ ਆਉਣਗੇ, ਵੇਖਿਓ।
ਹੋਰ ਭਰਾ ਕੀ ਹਾਲ ਆ? ਕੀ ਹਾਲ ਆ?
ਹੈਂ,
ਕੀ ਹਾਲ ਆ?
ਕੋਈ ਨਾ ਨੀ ਹੱਥ ਬੁਲਾਇਆ ਕਰਨਾ। ਬਸ
ਕੁਝ ਨਹੀਂ ਕਰਨਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਨਾ ਫੋਨ ਨੂੰ ਮਾਰਦਾ, ਫੋਨ ਨੂੰ ਮਾਰਦਾ। ਨਾ ਪੁੱਤ ਓਏ ਨਾ, ਭਰਾ ਵਾ, ਭਰਾ ਆਪਣਾ।
ਫੜਾ ਫੜਾ
ਇਹ ਤੁਹਾਨੂੰ ਕਿੱਥੋਂ ਮਿਲਿਆ ਵੀਰ? ਕੋਈ ਗੱਲ ਨਹੀਂ। ਅੱਛਾ, ਇੱਥੋਂ ਮਿਲਿਆ।
ਹੁੰਡੀਆ
ਹਰ ਬੱਸਾਂ ਗਾੜੀ, ਗੱਡੀਆਂ ਗਾੜੀ ਆਈ ਜਾਂਦਾ ਭੱਜ ਭੱਜ ਕੇ।
ਫੜਾ
ਹੁਣ ਯਾਰ ਬੰਦਾ ਤੇ ਚੰਗਾ ਭਲਾ ਯਾਰ।
ਫੜਾ ਫੜਾ, ਸਹੀ ਫੜਾ ਦੇ।
ਕੀ ਨਾਂ ਵੀਰੇ ਤੇਰਾ? ਮੇਰਾ ਭਰਾ ਨਹੀਂ ਆ?
ਸਾਹਿਬ ਸਿੰਘ ਕਸ਼ਮੀਰੀ ਪੰਡਿਤ।
ਸਾਹਿਬ ਸਿੰਘ। ਕਿਹੜਾ ਪਿੰਡ ਆ?
ਚਾਬੀ ਆ ਰੱਖ ਦੇ ਚੌਂਕ ਤੁਹਾਨੂੰ ਆ ਵੇਚ ਰੱਖ ਦੇ।
ਕਿਹੜਾ ਪਿੰਡ ਮੇਰੇ ਭਰਾ ਦਾ? ਮੇਰੀ ਗੱਲ ਸੁਣ।
ਪਿੰਡ ਨਹੀਂ ਮੈਨੂੰ ਪਤਾ, ਪਤਾ ਮੈਨੂੰ ਪਤਾ ਮੈਂ ਕਿੱਥੇ ਦਾ ਵਾਂ।
ਹੈਂ? ਅੱਛਾ,
ਕਿੱਥੇ ਨਹੀਂ ਚਾਬੀ ਦਾ।
ਤੂੰ ਮੇਰਾ ਭਰਾ ਵਾ। ਰੋਟੀ ਖਾਧੀ ਹੈ? ਚਾਹ ਚੂਹ ਪੀਤੀ ਹੈ?
ਚਾਬੀ
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਵਾਹਿਗੁਰੂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮਾਰ ਦੋ, ਕੋਈ ਗੱਲ ਨਹੀਂ, ਵਾਹਿਗੁਰੂ ਮਿਹਰ ਕਰੇ।
ਚਾਬੀ
ਇਹ ਪਰਨਾ ਪੁਰਨਾ ਨਹੀਂ ਇਹਨੇ ਬੱਦਾ ਬੁੱਦਾ?
ਨਹੀਂ ਭਾਈ,
ਰੱਖ,
ਇਸ ਤਰ੍ਹਾਂ ਹੀ, ਇਸ ਤਰ੍ਹਾਂ ਬੱਸਾਂ ਇੱਥੇ ਜਾਮ ਲਵਾਈ ਜਾਂਦਾ ਵਾ
ਆਏ ਆਉਂਦੇ ਨੌਸ਼ਹਿਰੇ
ਚਾਬੀ
ਅੱਛਾ,
ਇੱਥੇ ਅੱਧਾ ਬੱਸਾਂ ਗਾੜੀ ਗੱਡੀਆਂ ਗਾੜੀ
ਫੁੱਲ ਗੱਡੀਆਂ ਸਪੀਡ ਗਾੜੀ ਭੱਜ ਭੱਜ ਫੜੇ
ਰੱਖ,
ਫੁੱਲ ਭੱਜ ਭੱਜ ਗਾੜੀ ਤੇ ਬਸ ਤੁਹਾਨੂੰ ਪਤਾ ਕੰਟਰੋਲ ਹੁੰਦਾ ਜਿਹੜੇ ਮੰਨ ਲਾ।
ਆ। ਅੱਜ ਗਾਂ ਸਾਡਾ 2-3 ਘੰਟੇ ਖਿਲਾਰ ਕੇ ਖਲੋਤੇ ਨੂੰ ਇੱਥੇ ਗਏ।
ਰੱਖ। ਇਹਨੂੰ ਪੈ ਕਰਨਾ
ਕੋਈ ਗੱਲ ਨਹੀਂ, ਕਰ ਲੈਂਦਾ, ਕਰ ਲੈਂਦਾ।
ਪਾਣੀ ਆਉਂਦਾ ਜੀ, ਪਾਣੀ ਮੰਗਦਾ ਹੈ।
ਉਹਨੂੰ ਕਹਿ ਮੋਟੇ ਨੂੰ, ਸੁਮਿਤ ਨੂੰ
ਹਾਂ, ਪਾਣੀ ਮੋਹਨ ਗੱਡੀ 'ਚ ਵੇਖੀ ਪਾਣੀ ਪਿਆਣਾ। ਹਾਂ,
ਕੋਲਡ ਡਰਿੰਕ ਡੋਲਤੀ ਤੇ
ਹੋਰ ਕੀ ਹਾਲ ਆ? ਠੀਕ ਠਾਕ ਆ?
ਇੱਧਰ।
ਓਏ ਕੋਈ ਗੱਲ ਨਹੀਂ ਆ।
ਚਲੋ ਸੁਮਿਤ ਨੂੰ ਕਹਿ ਕੈਮਰਾ ਬੰਦ ਕਰ।
ਦੱਸ ਨਾ ਓਏ ਪਿੰਡ ਦੱਸ ਕਿਹੜਾ ਮੇਰੇ ਭਰਾ ਦਾ ਪਿੰਡ ਆ? ਹੈਲੋ,
ਜਿੰਨੇ ਇੱਥੇ ਮੁੰਡੇ ਖਲੋਤੇ ਉਹ ਪਿੰਡ ਗਿਆ
ਕੋਈ ਗੱਲ ਨਹੀਂ, ਮਾਰਦਾ ਨਹੀਂ ਮਾਰਦਾ, ਕੋਈ ਗੱਲ ਨਹੀਂ ਆ,
ਜਿਸਮ ਦਿਖਦਾ ਹਜੇ ਇੱਕ ਹੀ ਵਿਖਦਾ ਮੈਨੂੰ।
ਕੋਈ ਗੱਲ ਨਹੀਂ।
ਤੂੰ ਵੀ ਸੁਣ ਲਾ ਓਏ, ਪਿੱਛੇ ਜਿਹੜਾ ਆਟੋ ਵਾਲਾ ਖਲੋਤਾ, ਹਾਂ, ਉਹ ਜਿਹੜਾ ਉੱਧਰ ਖਲੋਤਾ, ਉਹ ਟਰੱਕਾਂ 'ਚ ਖਲੋਤੇ, ਉਹ ਗੱਡੀਆਂ 'ਚ ਖਲੋਤੇ, ਮੋਟਰਸਾਈਕਲਾਂ 'ਚ, ਜਿੰਨੀਆਂ ਗੱਡੀਆਂ 'ਚ ਖਲੋਤੇ ਹੀ ਹੈ ਨਾ, ਸਾਰੇ ਸੁਣ ਲਓ।
ਵਾਹਿਗੁਰੂ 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 ਵਾਹਿਗੁਰੂ।
ਕਾਰ ਸੇਵਾ ਵਾਲੇ ਤੁਸੀਂ ਵੀ ਸੁਣ ਲਓ।
ਹਾਂ ਹਾਂ, ਕੁਝ ਨਹੀਂ ਹੋਇਆ।
ਕੁਛ ਨਹੀਂ ਆ ਮੈਨੂੰ, ਆਹ ਫੜੋ, ਰੱਖੋ, ਚਾ ਰੱਖ, ਰੱਖ।
ਰੋਟੀ ਰਾਟੀ ਖਾਧੀ ਮੇਰੇ ਭਰਾ ਨੇ?
ਖਾਧੀ ਮੈਂ ਰੋਟੀ, ਪੀਤੀ ਮੈਂ ਚਾਹ, ਕੋਈ ਚਾਹ ਨਹੀਂ ਪੀਣੀ, ਰੱਖ।
ਚਾਹ ਪੀਤੀ ਹੋ? ਹਾਂ, ਪੀਣੀ ਹੁਣ ਚਾਹ ਪੀਣੀ ਆ? ਪੀ ਆਓ, ਪੀਏ ਢਾਬੇ ਤੋਂ। ਹੈਂ, ਗੱਲ ਸੁਣ,
ਕੋਈ ਚਾਹ ਨਹੀਂ ਪੀਣੀ, ਰੱਖ, ਰੱਖ। ਹੈ ਖਾਣਾ ਇੱਕ ਪਿਓ ਦਾ, ਇੱਕ ਮਾਂ ਦਾ, ਤੇ ਰੱਖ। ਵੇਖਦਾ ਮੈਂ ਕਿੰਨਾ ਗੰਦਾ, ਕਿੰਨਾ ਮੂੰਹ ਵਾ।
ਉਹ ਏਦਾਂ ਨਹੀਂ ਕਰੀਦਾ ਹੁੰਦਾ ਕਿ ਸਾਈਨ ਨਹੀਂ, ਇਹ ਸਾਈਨ ਨਹੀਂ ਦੇਣਾ। ਮੇਰਾ ਭਰਾ ਨਹੀਂ ਆ, ਉਂਗਲ ਨੀਚੇ ਕਰ, ਇਹ ਸਾਈਨ ਨਹੀਂ ਦੇਣਾ।
ਇੱਧਰ ਆ, ਰੱਖ।
ਗੱਡੀਆਂ
ਸੰਗਤ ਜੀ ਅੱਜ ਅਸੀਂ ਆਏ ਆ ਪਿੰਡ ਨੌਸ਼ਹਿਰਾ ਪੰਨੂਆਂ। ਕੋਈ ਗੱਲ ਨਹੀਂ।
ਅੱਜ ਸੰਗਤੀ ਅਸੀਂ ਆਏ ਆ ਨੌਸ਼ਹਿਰਾ,
ਸਾਰੇ ਇੱਧਰ ਆਓ, ਕਿੰਨੇ ਬੰਦੇ ਜੇ ਸ਼ਹਿਰਾ ਪਤੂਆ, ਇੱਧਰ ਆ ਮੋਟੇ ਸੁਮਿਤ।
ਕੋਈ ਗੱਲ ਨਹੀਂ ਆ, ਨੌਸ਼ਹਿਰਾ ਪੰਨੂਆਂ ਅਸੀਂ ਆਏ ਆ ਤੇ ਇਹ ਵੀਰ ਥੋੜਾ ਜਿਹਾ ਮੈਂਟਲੀ, ਥੋੜਾ ਜਿਹਾ ਨਹੀਂ, ਬਹੁਤ ਜ਼ਿਆਦਾ ਮੈਂਟਲੀ ਡਿਸਟਰਬ ਆਏ। ਠੀਕ ਹੈ ਜੀ। ਇਹ ਸੰਗਰਾਮ ਵੀਰ ਹੁਣਾਂ ਨੇ ਬਹੁਤ ਔਖਾ ਕਾਬੂ ਕੀਤਾ ਪੰਜ ਚਾਰ ਮੁੰਡਿਆਂ ਨੇ ਫੜ ਕੇ, ਤੇ ਪਤਾ ਨਹੀਂ ਕਿ ਮੈਂਟਲੀ ਡਿਸਟਰਬ ਇੰਨਾ ਜ਼ਿਆਦਾ ਹੋ ਗਿਆ ਵੀ ਸਾਨੂੰ ਮਾਰਨ ਤੱਕ ਜਾਂਦਾ ਵਾ, ਗੱਡੀਆਂ ਦੇ ਅੱਗੇ ਭੱਜ ਭੱਜ ਕੇ ਗੱਡੀਆਂ ਦੇ ਅੱਗੇ ਜਾਂਦਾ ਵਾ।
ਮੈਂ ਤਾਂ ਸਭ ਗਿਆ ਬਾਹਰ ਬਾਹਰ
ਹਾਂ, ਵਾਹਿਗੁਰੂ, ਇਹਨੂੰ ਜਿਵੇਂ ਨਾ ਕਸਰ ਕੁਸਰ ਦੀ ਚੱਕਰ ਆ।
ਸਾਰੇ ਇੱਥੇ ਆ ਗਏ।
ਵਾਹਿਗੁਰੂ।
ਚਾਬੀ
ਤੇ ਮੈਂ ਵੀਰਾਂ ਨੂੰ ਕਹਿਣਾ ਚਾਹੁੰਦਾ ਵਾਂ ਕਿ ਕੋਈ ਵੀ ਭਰਾ ਵੀਰ ਇਸ ਵੀਰ ਬਾਰੇ ਕੋਈ ਨੌਲੇਜ ਰੱਖਦਾ ਹੋਵੇ, ਜਾਣਦਾ ਹੋਵੇ ਤੇ ਜਰੂਰ ਸਾਡੇ ਉੱਪਰ ਮੋਬਾਈਲ ਨੰਬਰ ਦਿੱਤੇ ਆ। ਅੱਜ ਨੌਸ਼ਹਿਰਾ ਪੰਨੂ ਆਏ ਆ, ਇਹ ਜਿਹੜੀ ਤਰਨ ਤਾਰਨ ਤੋਂ ਜਾਂਦੀ ਆ, ਹਰੀਕੇ ਨੂੰ ਸੜਕ ਜਾਂਦੀ ਆ, ਤੇ ਟੋਲ ਪਲਾਜ਼ੇ ਦੇ ਕੋਲ ਅਸੀਂ ਟੋਲ ਪਲਾਜ਼ਾ ਗੋਰੇ ਦਿਖਾ ਦੇ ਇਹਨਾਂ ਵੀਰੇ। ਮੈਂਟਲੀ ਡਿਸਟਰਬ ਆ ਕੋਈ ਵੀਰੇ?
ਪੁੱਤ ਇੱਕ ਇੱਕ ਦੱਸੂਗਾ, ਰੱਖੋ ਇੱਕ
ਹਾਂ, ਦਿਮਾਗੀ ਡਿਸਟਰਬ ਆ। ਤੇ ਕੋਈ ਗੱਲ ਨਹੀਂ, ਇਹਨੂੰ ਪੁੱਛ ਲੈ, ਇਹਦਾ ਨਾਂ ਦੱਸ ਦੂਗਾ ਇਹ ਹੌਲੀ ਹੌਲੀ।
ਸਾਲੇ ਪੈ ਅੱਲਾ ਤੂੰ ਹੀ ਲਿਖਣਾ ਮੈਨੂੰ।
ਉਹ ਪਿੰਡ ਕਿਹੜਾ ਬਈ ਤੇਰਾ? ਪਿੰਡ ਕਿਹੜਾ ਵੀਰ? ਬ੍ਰਦਰ, ਭਰਾ, ਪਿੰਡ ਕਿਹੜਾ ਤੇਰਾ? ਪਿੰਡ ਦੱਸ ਦੇ ਆਪਣਾ।
Now go.
ਫੜਿਆ ਵੀ।
ਮੈਂ ਚੱਲ ਜਾਨਾ ਵਾਂ ਮੇਰਾ ਵੀਰ, ਇਦਾਂ ਨਾ ਬੋਲ। ਪਿੰਡ ਦੱਸ ਕਿਹੜਾ ਤੇਰਾ। ਲੜਨਾ ਨਹੀਂ ਆ, ਮਾਰਨਾ ਨਹੀਂ ਆ, ਹਟ ਜਾ, ਫਿਰ ਮਾਰਨਗੇ ਤੈਨੂੰ ਫਿਰ ਇਹ।
ਮੈਂ ਐਰਕਾ ਉੱਥੇ ਮਾਰਨਾ ਈ ਜਿੱਥੇ ਸੋਚੇ ਨਹੀਂ ਹੋਣਾ ਸਨੀ।
ਕੋਈ ਗੱਲ ਨਹੀਂ ਆ, ਕੋਈ ਗੱਲ ਨਹੀਂ ਆ।
ਰੱਬ ਰਿੰਦਰ ਸੁਮਿਤ ਅਰਸ਼ ਜਿੰਮ ਵਾਲੇ ਭਾਜੀ, ਬਾਕੀ ਜਿੰਨੇ ਬੱਚੇ ਜਿੰਨੇ ਮੈਂ ਇੰਸਟਾਗ੍ਰਾਮ ਤੇ ਵੇਖੇ ਸਾਰਿਆਂ ਨੂੰ ਕਰ ਥੱਲੇ।
ਪਿੰਡ ਕਿਹੜਾ ਤੇਰਾ?
ਸਿੱਧੂ ਮੂਸੇਵਾਲੇ, ਅਨੋਜਲਾ, ਮਸਟੈਂਗ ਜੀਟੀ, ਲੀੜਾ ਹਾਰਨਾ, ਗੋਕੂ ਅਨਚੇਨ
ਇਹਨੂੰ ਇੱਥੇ ਬਿਠਾਓ, ਇੱਥੇ ਬਿਠਾਓ ਇਹਨੂੰ।
ਬਹਿੰਦਾ ਨਹੀਂ ਭਾਈ, ਉਹਦੇ
ਹਾਂ, ਬੈਠਦਾ ਨਹੀਂ ਆ।
ਫਕਿੰਗ ਨਾਓ
ਬਹਿੰਦਾ ਨਹੀਂ, ਉਤਰਾ ਝੋਟ ਚੇਤਾ ਇੰਨਾ।
ਚੱਲ ਇਧਰ ਆ, ਇੱਕ ਦੇ ਲੱਤ ਮਾਰਦਾ ਇਹ, ਲੱਤ ਨਾ ਮਾਰੇ।
ਰਿਫਾਈਨ ਸੁਮਿਤ
ਮੈਂ ਕਿਹਾ। ਹਟ ਜਾ, ਮੇਰੀ ਗੱਲ ਸੁਣ ਇਧਰ। ਮੇਰਾ ਪੁੱਤ, ਆਪਣਾ ਨਾਂ ਦੱਸ, ਕੀ ਨਾਮ ਆ?
ਇਹ ਮੇਰੀ ਗੱਲ
ਉਹ ਪਿੰਡ ਕਿਹੜਾ ਤੇਰਾ?
ਚਲ ਆ ਜਾ, ਉੱਥੇ ਆ ਜਾ।
ਅਰਵਿੰਦਰ ਰੰਧਾਵਾ
ਪਿੰਡ ਦੱਸ ਕਿਹੜਾ ਤੇਰਾ?
ਇਹ ਬਹਿ ਜਾ ਇੱਥੇ, ਬਹਿ ਜਾ ਇੱਥੇ,
ਬਹਿ ਇੱਥੇ।
ਰਸਤਾ ਮੈਂ ਫੋਨ ਨੂੰ ਕਿੱਥੇ ਬੋਲੂ।
ਬਹਿ ਜਾ ਇੱਥੇ, ਬਹਿ ਜਾ।
ਹੈਂ, ਤੂੰ ਦੱਸ ਪਿੰਡ ਕਿਹੜਾ ਤੇਰਾ?
ਅਰਵਿੰਦਰ ਰੰਧਾਵਾ ਆ ਆ
ਪਿੰਡ ਕਿਹੜਾ ਤੇਰਾ?
ਪਿੰਡ ਕਿਹੜਾ ਵਾ?
ਤੂੰ ਦੇ
ਹੈਂ,
ਧੁੰਦਾ।
ਧੁੰਦਾ ਵਾ?
ਰੱਖ ਰੱਖ ਇੱਥੇ ਆ ਚਾਬੀ ਰੱਖ
ਹੈਲੋ,
ਧੁੰਦਾ ਪਿੰਡ ਧੁੰਦਾ।
ਪਿੰਡ ਕਿਹੜਾ ਦੱਸਿਆ ਵਾ?
ਚਾਬੀ ਰੱਖ, ਚਾਬੀ ਰੱਖ, ਚਾਬੀ ਰੱਖ
ਵਾਈ ਚੁੱਪ, ਕੋਈ ਗੱਲ ਨਹੀਂ, ਚੁੱਪ। ਇਸ ਦੇ ਬਾਅਦ
ਕੋਈ ਨਹੀਂ।
ਮਾੜਾ ਆਪਣਾ ਜਾਨ ਕੇ ਵਿੱਚ ਪਰ ਇਹ ਤਾਂ ਹੈ
ਸਾਲਾ ਚਾਬੀ ਰੱਖ
ਕੋਈ
ਚਾਬੀ ਰੱਖ।
ਸ਼ਾਂਤ ਪਈ ਉਹਨੇ ਤੇ ਪਤਾ
ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ,
ਕਿੰਨੀਆਂ ਕੁਰਸੀਆਂ ਵਿਗੜ
ਸਿੱਖ ਮਾਰੇ
ਕੋਈ ਨਹੀਂ,
ਦਸਾਂ।
ਸਿੱਖ ਹਮਾਰੇ ਮਰਿਆ ਪਾਤੇ ਮਜੇ ਸਦਾ ਮਾਰੇ ਕੋ ਚਲੋ ਕਰੇ ਅਸਰ ਕੀ
ਚਾਬੀ ਰੱਖ, ਚਾਬੀ ਰੱਖ,
ਬਹਿ ਜਾ। ਨਾ ਨਾ, ਛੋਟੇ ਨਾ।
ਚਾਬੀ ਰੱਖ। ਇਹ ਬਸ ਚਲਾ ਅੱਗੇ ਆ, ਅੱਗੇ ਅੱਗੇ ਆ, ਅੱਗੇ ਆ ਪੁੱਤ, ਅੱਗੇ ਆ, ਮੇਰੀ ਲੱਤ ਮਾਰ ਦੇ ਬਸ।
ਵੇਦ ਰਾਜ ਬ੍ਰਹਮਾ ਜੋਤ ਸੂਰਜ ਦੇਵ ਲੋਕ ਸਾਰਾ ਨਮਸਕਾਰ ਕਰਤਾ ਮਹਾਰਾਜ ਜਪਨ ਮੈਂ ਦੇਸ਼ ਦੋਸ਼ੀ ਬਦਾਈ ਆਦੰਤ ਕੇ ਅਵਤਾਰਾ ਸੋਈ ਗੁਰੂ ਸਮਝੇ ਹਮਾਰੇ।
ਚਾਬੀ ਰੱਖ, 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 ਚਾਬੀ
ਭਲੇ ਬੁਰੇ ਕੀ ਪੀਰ ਪਛਾਨਤ, ਚੀਂਟੀ ਤੇ ਕੁੰਚਰ ਅਸਥੂਲਾ, ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ।
ਰੱਖ, ਚਾਬੀ ਰੱਖ ਸਾਲੇ ਕੁੱਤੇ ਦਾ ਪੁੱਤਾ ਭੈਣ ਜਿਵੇਂ ਨਿਆਣੇ ਹੋਣਗੇ ਸਣੀ ਜਿੰਮ ਵਾਲੇ ਭਾਈ ਵਿਖਦੇ ਹੈਗੇ।
ਸੰਤਨ ਦੁਖ ਪਾਏ ਦੇ ਸੁਖ ਪਾਏ ਸਾਧਨ ਕੇ ਸੁਖ ਕੀ ਚਰਨੇ ਕਟ ਕਟ ਕੇ ਪਰ ਲਖਨਾ ਜਾਏ ਪਸਾਰਾ। ਕੈ ਫਿਰ ਫਿਰ ਤੁਮ ਸੰਸਾਰਾ ਕੇ ਰੂਪ ਨੂੰ ਸਰੂਪਾ ਰੰਗ ਪਿਓ ਰੰਗ ਭੂਪਾ ਅੰਡੇ ਜੇਰੇ ਸੇਤਨ ਕੀਨੀ ਉਤਵਿਜ ਖਾਨ ਬਰੇ ਜਿਨੀ ਕਉ ਫੋਲ ਰਾਜਾ ਬੈਠਾ ਕਉ ਸ਼ੰਕਰ ਸ਼ੰਕਰ ਕੈਠਾ।
ਠੀਕ ਆ, ਤੈਨੂੰ ਦੱਸੂਗਾ ਮੈਂ। ਆ ਵੀਡੀਓ ਨਾ ਬੰਦ ਹੋਈਆਂ ਮੋਟੇ, ਇਹ ਵੀ ਦੱਸੂਗਾ ਤੈਨੂੰ।
ਸਿਗਰੀ ਸਿੱਧ ਹੈ ਚੰਬੋ ਆਜ ਗਾਸ ਸੰਭਵ ਰੁਚੰ ਤੁਮ ਕਰੋ ਬਾਰ ਅਸਤ ਸਬਰੋ ਦੁਸ਼ਟ ਜੀਤੇ ਉਠ ਪਾਤਾ ਸਭ ਮਲੇਛ ਕਰੋ ਖਾਤਾ ਜੇ ਸੀ ਤਤ ਸਰਨੀ ਪਰੇ ਤਿਨ ਕੇ ਦੁਖ ਦੂਤ ਹੈ ਮਰੇ।
ਤੇਰੇ ਵੀ ਇੰਨਾ ਨਾਟਕ ਕਰ ਲਿਆ ਨਾ, ਬੈਟ ਵੱਜਾ ਕੁਛ ਇਹ ਵੀ ਲੱਛਣ ਸਹੀ ਨੂੰ ਕਹਿ ਵੱਜਾ ਇਹ ਕੁਛ ਕੁਛ ਨੀ ਵੱਜਾ, ਖਾਲੀ ਆ।
ਪੁਰਖ ਜਵਨ ਪਗ ਪਰੇ ਤਿਆਰੇ ਤੁਮ ਕੇ ਤੁਮ ਸੰਕਟ ਸੋ ਟਾਰੇ। ਜੋ ਕਾਲ ਕੋ ਇੱਕ ਬਾਤ ਆਏ ਹੈ ਤਾਕੇ ਕਾਲ ਨਿਕਟ ਆਏ ਹੈ।
ਕੀ ਕਹਿੰਦਾ ਮੈਨੂੰ ਕਿੰਨੀ ਪੱਟੀ ਮੈਂ ਸੁੱਟੀ ਥੱਲੇ ਭੈਣ ਚੁੱਦੋ।
ਰਛਾ ਆਏ ਤਾਂ ਸਕਲਾ ਦੁਸ਼ਟ ਅਰਿਸ਼ਟ ਤਤਕਾਲ ਕਿਰਪਾ ਦ੍ਰਿਸ਼ਟ ਜਾਹਿ ਮਰੇ ਤਾਕੇ ਤਾਤ ਮੇਰੋ। ਰਿਤ ਸਿਧ ਕਰਮੋ ਸਭ ਦੁਸ਼ਟ ਸਾਹ ਸ਼ਗਨ ਕੋਈ ਇੱਕ ਬਾਰ ਜੰਤੇ ਸੁਭਾਰਾ ਕਾਲ ਫਾਸ ਤਹਿ ਬਾਰ।
ਰੱਖੋ ਚਾਬੀ, ਚਾਬੀ ਰੱਖ। ਇਹ ਮੇਰੀ ਰੇਤਾ ਖੋਲੋ ਸਾਲੇ ਹਾਲ ਮੈਨੂੰ ਹੱਥ ਸਟਾਣਾ ਰੱਖਣ ਤੋਂ ਘੱਟ ਘੱਟ ਵੀਡੀਓ ਤਾਂ ਚੱਲਣਾ ਮੇਰੇ ਮੇਰੀ।
ਜਿਨ ਨਾਮ ਤੇ ਲਗਾ ਦਾ ਦੁ ਖੜਗੇ ਕੋ ਸੰਸਾਰੀ ਆਪ ਆਜੋ ਭਾਰੀ। ਸਰਬ ਠੌਰ ਮੋ ਸਾਈ ਦੁਰਭਉ ਤੇ ਲਹਿ ਜਾਈ। ਸਰਬ ਠੌਰ ਮੋ ਸਾਈ ਦੁਰਭਉ ਤੇ ਲਹਿ ਜਾਈ।
ਹਾਂ ਸਨੀ ਹਾਂ ਲੱਕੜੀ ਮੇਰੀ ਆ, ਦੱਸਾਂ ਕਿੱਥੋਂ ਲੈਂਦੀ?
ਅਰਦਾਸ ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਿੱਖ ਤੇ ਸਾਹਿਬ ਸ਼੍ਰੀ ਪੌਤੀ ਪਾਤਸ਼ਾਹੀ ਦਸਵੀਂ। ਪ੍ਰੀਤਮ ਭਗਵਤੀ ਸਿਮਰ ਕੇ ਗੁਰੂ ਨਾਨਕ ਲਈ ਧਿਆਏ।
ਜਲੰਧਰ ਬਾਈਪਾਸ।
ਫਿਰ ਅੰਗਦ ਤੇ ਗੁਰੂ ਅਮਰਦਾਸ ਰਾਮਦਾਸੇ ਹੋਏ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਜੀ ਧਿਆਈਏ। ਜਿਨ ਡਿਠੇ ਸਭ ਦੁਖ ਜਾਏ। ਗੁਰੂ ਤੇਗ ਬਹਾਦਰ ਸਿਮਰਿਏ ਕਰ ਨੌ ਨਿਧਿ ਆਵੇ ਤਾਹਿ ਸਭ ਥਾਈ ਹੋਏ ਸਹਾਇ। ਦਸਵਾਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ। ਦਸਵਾਂ ਪਾਤਸ਼ਾਹ ਜੋਤ ਆ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਠ ਦਰਸ਼ਨ ਦੀਦਾਰ ਧੰਨ ਤਰ ਖਾਲਸੇ। ਬੋਲੋ ਜੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇਹ ਨਿਮਾਣਿਆਂ ਦੇ ਮਾਨ ਨਿਤਾਣਿਆਂ ਤਾਨਿਓ ਟੰਜੋ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ। ਅੱਜ ਇੱਕ ਚਿਹਰਾ ਬਣਿਆ ਤੇ ਇੱਕ ਰੱਬ ਦੇ ਪਿਆਰੇ ਨੂੰ ਲੈਣ ਆਏ ਆ।
ਛੱਡ ਦੋ
ਠੀਕ ਹੈ ਜੀ। ਮੈਂਟਲੀ ਅਪਸੈਟ ਅਪਸੈਟ ਸਿੱਧੂ ਸਿੰਘੋ, ਮਿਹਰ ਕਰੋ, ਮਿਹਰ ਕਰੋ, ਮਿਹਰ ਕਰੋ, ਮਿਹਰ ਕਰੋ ਸੱਚੇ ਪਾਤਸ਼ਾਹ। ਬਖਸ਼ ਲਓ ਬੱਚੇ ਨੂੰ, ਬਖਸ਼ ਲਓ, ਬਖਸ਼ ਲਓ, ਬਖਸ਼ ਲਓ ਹੇ ਮਾਲਕਾ, ਬਖਸ਼ ਲਓ ਬੱਚੇ ਨੂੰ, ਬਖਸ਼ ਲਓ ਬੱਚੇ ਨੂੰ, ਬਖਸ਼ ਲਓ ਸੱਚਾ ਪਾਤਸ਼ਾਹ।
ਦੱਸਦਾ ਮੈਂ ਕਿਹੜਾ ਮੇਰੇ ਅੱਗੇ। ਲਾਓ ਚੱਪਲਾਂ ਗੱਡੀਆਂ ਜਹਾਜ਼
ਬੱਚੇ ਦੀ ਮਿਹਰ ਭਰਿਆ ਹੱਥ ਰੱਖੋ ਸੱਚਾ ਪਾਤਸ਼ਾਹ। ਬੱਚੇ ਨੂੰ ਲੈ ਕੇ ਚੱਲੇ ਹਾਂ, ਸ਼ਾਂਤੀ ਬਖਸ਼ੇ, ਮਿਹਰ ਭਰਿਆ ਹੱਥ ਰੱਖੋ। ਜੋ ਜੀ ਆਵੇ ਦਰ ਤੇ ਆਵੇ ਸੋ ਰਾਜੀ ਆਵੇ ਸੱਚਾ ਪਾਤਸ਼ਾਹ। ਮਿਹਰ ਕਰਨੀ, ਦਰ ਆਏ ਦੀ ਲਾਜ ਰੱਖਣੀ, ਸੁੱਖ ਹੋਵੇ ਨਾਮ ਚਿਤਾਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਛੱਡੋ ਮੈਨੂੰ, ਛੱਡੋ ਛੱਡੋ ਛੱਡੋ।
ਨਾ ਛੱਡ ਦਿੰਦੇ ਹਾਂ, ਛੱਡ ਦਿੰਦੇ ਹਾਂ, ਛੱਡ ਦਿੰਦੇ ਹਾਂ।
ਆ ਲੱਗ ਗਿਆ ਨਾ ਮੇਰੇ ਹੱਥ ਥੱਲੇ ਦੇ ਵਿੱਚ।
ਠੀਕ ਆ, ਵਾਹਿਗੁਰੂ।
ਹੁਣ ਦੱਸੋ ਕਿਹੜਾ ਭੈਣ ਚੋਦ
ਹਾਂ, ਲੜਨਾ ਨਹੀਂ। ਇੱਥੇ ਜਾਲ ਹੈਗਾ ਵੀ ਲਾਗੇ ਘਰ ਹੈਗਾ?
ਆਹ ਦੁਕਾਨ ਤੋਂ ਬਾਹਰ।
ਨੈਟ ਕਿੱਥੇ ਹੈਗਾ, ਕਿੱਥੇ ਨਹੀਂ ਹੈਗਾ?
ਜਾਲ ਫੜ ਕੇ ਲੈ ਯਾਰ, ਉੱਥੋਂ ਜਾਲ ਲੈ ਕੇ ਆ ਯਾਰ। ਹਾਂ, ਵਾਹਿਗੁਰੂ, ਜਾਲ ਫੜ ਕੇ ਲੈ ਮੇਰਾ ਵੀਰ। ਵਾਹਿਗੁਰੂ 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 ਵਾਹਿਗੁਰੂ।
ਬੈਂਚ ਦਾ ਲਿਆਓ ਕਿੰਨੀਆਂ ਟਰੈਕਟਰ ਗੱਡੀਆਂ ਕਿੰਨੀਆਂ ਹੈ ਨਾ, ਮੈਨੂੰ ਪਤਾ ਕਹਿੰਦਾ ਨਹੀਂ ਪਤਾ ਮੈਨੂੰ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਮੇਰਾ ਵੀਰ।
ਹੱਥ ਵਾਲਾ ਹੱਥ ਆ।
ਵਾਹਿਗੁਰੂ ਬੋਲ, ਚਲੋ ਵਾਹਿਗੁਰੂ ਵਾਹਿਗੁਰੂ ਬੋਲੋ।
ਜੂੜਾ ਕਰਦੇ, ਜੂੜਾ ਕਰਦੇ।
ਚੱਲ ਬੋਲ, ਬੋਲ ਕੇ ਵਾਹਿਗੁਰੂ ਵਾਹਿਗੁਰੂ ਬੋਲ।
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਹਾਂ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਛੱਡ ਦਿੰਨੇ ਫਿਰ, ਕੋਈ ਨਹੀਂ ਤੈਨੂੰ, ਠੀਕ ਆ।
ਵਾਹਿਗੁਰੂ
ਹਾਂ,
ਵਾਹਿਗੁਰੂ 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 ਦੁਕਾਲੰ ਪਰਨਾਸੀ ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਆ ਵਾਹਿਗੁਰੂ ਵਾਹਿਗੁਰੂ।
ਇੱਥੇ ਸਰੋਪਾ ਹੈਗਾ ਗੱਡੀ ਤੁਹਾਡੇ ਕੋਲ? ਪਰਨਾ ਹੈਗਾ ਕਿਸੇ ਕੋਲ?
ਆ ਸਰੋਪਾ, ਸਰੋਪਾ
ਆਮਣਾ ਦੇ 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 ਤੇਰਾ ਲਾ ਦੇ ਆ ਦੇ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਕਿੱਥੇ ਹੋਣਾ ਚਾਹੀਦਾ?
ਨਾ ਸਿਰ ਤੋਂ ਨਾ ਲਾ।
ਨਹੀਂ, ਕੋਈ ਨਹੀਂ, ਕੋਈ ਗੱਲ ਨਹੀਂ, ਦੇ ਬੰਦ ਉਹਦੇ
ਲਾ
ਵਾਹਿਗੁਰੂ ਵਾਹਿਗੁਰੂ
ਕੇਸ ਕੋਈ ਗੱਲ।
ਕਿੱਥੇ ਹੁੰਦਾ?
ਵਾਹਿਗੁਰੂ। ਚੱਲ ਵਾਹਿਗੁਰੂ ਵਾਹਿਗੁਰੂ ਬੋਲ, ਵਾਹਿਗੁਰੂ ਬੋਲ, ਚੱਲ।
ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਕਿੱਥੇ ਹੁੰਦਾ? ਕੀ ਕਿਹਾ ਮੈਂ?
ਏਦਾਂ ਨਹੀਂ ਕਰੀਦਾ ਹੁੰਦਾ।
ਏਦਾਂ ਨਹੀਂ ਕਰੀਦਾ, ਬੰਦ ਕਰ।
ਵਾਹਿਗੁਰੂ।
ਕਿੱਥੇ ਕਿਹਾ?
ਚੱਲ ਪਰਨਾ ਬੰਨ ਲਾ।
ਵਾਹਿਗੁਰੂ ਬੋਲ,
ਗੁਰੂ
ਕੋਏ ਬੱਲਾ ਬੱਲਾ ਬੱਲਾ।
ਵਾਹਿਗੁਰੂ।
ਵਾਹਿਗੁਰੂ। ਨਹੀਂ,
ਨਾ ਨਾ, ਫੜ
ਕਿੱਥੇ ਹੁੰਦਾ ਸਰੋਪਾ?
ਪਰਨਾ ਬੰਨੀ ਦਾ ਹੁੰਦਾ।
ਕਿੱਥੇ
ਹੱਥ ਛੱਡ,
ਆ ਛੱਡ, ਆ ਛੱਡ ਦੇ, ਛੱਡ ਦੇ,
ਹੁੰਦਾ ਸਰੋਪਾ?
ਪਰਨਾ ਛਡਾ ਲਓ, ਪਰਨਾ ਛਡਾ।
ਛੱਡ ਛਡਾ ਬਾਂਹ, ਆ ਛਡਾ, ਬਾਂਹ ਮੈਂ ਫੜੀ
ਕਿੱਥੇ ਹੁੰਦੀਆਂ ਪੱਗਾਂ?
ਛੱਡੀ, ਛੱਡ
ਉਂਗਲ ਖੋਲ ਵੱਡੇ ਘਰ
ਕਿੱਥੇ ਹੁੰਦੇ ਪੰਨੇ?
ਦੇ।
ਖੋਲ ਜ਼ੋਰ।
ਕਿੱਥੇ ਹੁੰਦੀਆਂ ਸੱਟਾਂ?
ਹੋ ਜਾਣਾ ਸਹੀ, ਹੋ ਜਾਣਾ ਇਹਨੇ, ਹੋ ਜਾਣਾ ਸਹੀ, ਹੋ ਜਾਣਾ, ਹੋ ਜਾਣਾ ਸਹੀ।
ਕਿੱਥੇ ਹੁੰਦਾ ਸਰੀਰ?
ਕੋਈ ਨਹੀਂ, ਕੋਈ ਨਹੀਂ,
ਵਾਹਿਗੁਰੂ। ਕਿਆ ਵਾਹਿਗੁਰੂ ਨਹੀਂ ਬੋਲਦਾ ਪਿਆ? ਬੋਲ ਵਾਹਿਗੁਰੂ।
ਸਾਰਿਆਂ ਨੂੰ ਪਤਾ ਮੈਂ ਕਿੱਥੇ ਬੋਲਦਾ, ਕਿੱਥੇ ਨਹੀਂ ਬੋਲਦਾ।
ਵਾਹਿਗੁਰੂ। ਜਾਲ ਆ ਗਿਆ ਨਾ, ਜਾਲ ਦਾ ਹੋ ਗਿਆ ਛਿੜਕਾ ਹੋ ਗਿਆ, ਸਭ ਕੁਝ ਸੈੱਟ ਹੋ ਜਾਣਾ।
ਸਿਰ ਤੇ ਤਾਂ ਰੱਖਾ
ਓਏ ਨਾ, ਮੇਰਾ ਪੁੱਤ ਨਹੀਂ ਆ।
ਨਹੀਂ ਨਹੀਂ, ਆਵੇ ਕੋਈ ਨਹੀਂ, ਕੋਈ ਨਹੀਂ।
ਐਂਜਨ ਨਾਲ ਮੜੇ ਅਰਸ਼ ਅਮਰ ਸੁਮਿਤ ਮੋਟੇ। ਮੈਂ ਗਿਆ ਸਣੀ ਤੇ ਹੋਈ
ਵਾਹਿਗੁਰੂ ਵਾਹਿਗੁਰੂ ਬੋਲ ਵਾਹਿਗੁਰੂ।
ਬਸ। ਬਸ ਸਾਰੇ ਮੰਨੂ, ਸਾਰੇ ਮੰਨੂ ਜਿੰਨੇ ਹੈਗੇ ਨਾ, ਜਿੰਨੇ ਜਾਂਦੇ
ਆ ਲੈਂਦੇ ਜਾਲ, ਆ ਲੈਂਦੇ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵੀਰੇ
ਉਹ ਸਾਰੇ ਹੈ ਨਹੀਂ
ਵਾਹਿਗੁਰੂ। ਬੋਲ। ਪਿੰਡ ਕਿਹੜਾ ਪੁੱਤ ਤੇਰਾ? ਪਿੰਡ ਦੱਸ ਮੇਰਾ।
ਹੁੰਦੇ।
ਧੁੰਦਾ, ਧੁੰਦਾ ਪਿੰਡ ਜੀ। ਆ ਮੇਰੇ ਨਾ ਗੱਡੀ 'ਚ ਫੋਨ ਪਿਆ ਹੋਣਾ ਧੁੰਦੇ ਦੇ, ਮੇਰੇ ਨਾਲ ਹੈਗੇ ਵੀਰ ਵਾਧੂ ਅਟੈਚ।
ਆਹੋ, ਉੱਥੇ ਕਰ ਫੋਨ, ਫੋਨ ਕਰ।
ਹਾਂ
ਫੜੀ ਹੈਗਾ ਵੀਰ ਕੋਈ ਧੁੰਦੇ ਦਾ ਜਾਣ ਪਛਾਣ ਬੰਦਾ?
ਹਾਂ ਹਾਂ
ਆ ਗੱਡੀ 'ਚ ਫੋਨ ਫੜੀ ਮੇਰਾ ਦੂਜਾ।
ਸਣੀ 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 ਸਣੀ
ਹਾਂ, ਵਾਹਿਗੁਰੂ
ਸਨੀ ਕੌਣ ਆ?
ਸਣੀ, ਮੈਨੂੰ ਪਤਾ ਕਿਉਂ ਆ,
ਵਾਹਿਗੁਰੂ।
ਹਾਂ, ਪਤਾ ਵਾ
ਮੈਨੂੰ ਪਤਾ। ਹਾਂ,
ਸਨੀ ਕੌਣ?
ਹਾਂ ਫੜੀ।
ਪਰ ਕੋਈ ਨਹੀਂ, ਕੋਈ ਨਹੀਂ ਪਤਾ, ਮੈਨੂੰ ਪਤਾ, ਮੈਨੂੰ ਪਤਾ ਸਣੀ ਕੌਣ
ਹਾਂ ਕੀ ਸਨੀ ਕੌਣ ਵਾ?
ਮੇਰਾ ਭਰਾ।
ਭਰਾ ਵਾ ਤੇਰਾ ਸਨੀ?
ਸਤਨਾਮ ਨੂੰ ਫੋਨ ਲਾ ਦਿੰਦੇ ਹਨਾ, ਸਤਨਾਮ ਕੇ ਤੇਰੇ ਪਿੰਡ ਦਾ ਮੁੰਡਾ ਵਾ ਏਦਾਂ।
ਦੱਸਾਂ ਮੈਂ ਕਿਹੜਾ ਪਿੰਡ ਦਾ ਮੁੰਡਾ, ਕੌਣ ਹੈ ਮੇਰਾ ਸਰ, ਮੇਰੇ ਕਿੰਨੇ ਦੋਸਤ ਮੇਰਾ ਆਪਣਾ
ਹੂੰ ਹੂੰ
ਕੋਈ ਗੱਲ ਨਹੀਂ ਪੁੱਤ, ਛੱਡ ਦਿੰਦੇ ਆ, ਛੱਡ ਦਿੰਦੇ ਆ, ਛੱਡ ਦਿੰਦੇ ਆ।
ਡਾਕਟਰ ਨੂੰ ਬੁਲਾਈਏ ਆਪਣਾ
ਅਰੇ ਮੈਂ ਜਦੋਂ
ਡਾਕਟਰ ਹੁਣ ਇੱਥੋਂ ਸੰਗਰਾਮ ਇੱਥੇ ਲਾਗੇ ਡਾਕਟਰ ਹੋਊ ਕੋਈ, ਇਹਨੂੰ ਥੋੜਾ ਰੈਸਟ ਜਾਂ ਮਿਲ ਜੇ ਇੰਜੈਕਸ਼ਨ ਹੈਂ, ਇੱਥੇ ਲਿਆਉਣਾ ਪਊਗਾ ਹਨਾ।
ਇੰਜੈਕਸ਼ਨ ਲਾ ਲੈਂਦੇ ਉਤਰਾ ਦੇ।
ਨਹੀਂ ਡਾਕਟਰ ਹੀ ਆ ਜੇ ਨਾ ਕੋਈ, ਡਾਕਟਰ ਹੀ ਆ ਜੇ।
ਮੋਨੂ ਨੂੰ ਲਾਈ ਮੋਨੂ ਨੂੰ ਬਣਾ ਕੇ ਮੋਨੂ ਨੂੰ ਵੇਖਿਆ ਹੋਣੇ ਸਰੋਪੇ ਜਿੰਨੇ ਲਾਏ ਸਾਰੇ।
ਆ ਉਨਕੇ ਮੈਂਟਲ ਡਿਸਟਰਬ ਆ। ਓਏ ਘਰ ਦਾ ਨੰਬਰ ਬਾਅਦ ਜਾ ਦੀ, ਘਰ ਦਾ ਫੋਨ ਨੰਬਰ
ਮਾਰੋ ਆਵਾਜ਼। ਮੈਨੂੰ ਸਾਰੇ ਦਾ ਨੰਬਰ ਯਾਦ ਸੁਣਾਵਾ ਪਾਪਾ ਦਾ ਨੰਬਰ 8699699281,
ਕਿੱਦਾਂ ਬੋਲ ਫਿਰ? 8 8 ਦੁਬਾਰਾ ਬੋਲੀ।
86996998,
8699 86 99
ਇੱਕ ਮਿੰਟ। 99 ਹਾਂ ਹਾਂ 281 ਹਾਂ
699281, 8699
99।
ਹਾਂ ਅੱਗੇ ਅੱਗੇ।
281।
ਗਲਤ ਕਰ ਲਿਖਦੇ ਰਹੋ ਸਹੀ।
ਲਿਖ ਪੈਟ।
ਆ ਚੁਬਰਾ ਓਏ।
ਹਾਂ, ਲੱਗਦਾ ਨੰਬਰ।
ਅੱਜ ਬਰਾ, ਅੱਜ ਬਰਾ, ਅੱਜ।
ਨੰਬਰ ਗਲਤ ਦੱਸੀ ਜਾਣਾ, ਸਹੀ ਦੱਸ ਨੰਬਰ। ਡੈਡੀ ਆਪਣੇ ਦਾ ਨੰਬਰ ਦੱਸ।
ਨਹੀਂ, ਆਹ ਦਿੱਤਾ ਇੱਕ ਨੰਬਰ, ਆਹ ਨੰਬਰ ਬੋਲਿਆ ਇੱਕ ਨੇ।
ਭੈਣ ਚੋ ਹੋਰ ਤੇਰੇ ਡੈਡੀ ਦਾ ਹੀ ਦੱਸ ਵੀ ਆ ਤੇਰਾ ਸਾਰੇ ਇਹ ਫੜ ਕੇ ਰੱਖ ਸਾਰੇ ਬੰਦਾ ਬੰਦਾ
ਨੰਬਰ ਕੋਈ ਚੁੱਕਣ ਨਹੀਂ ਡਿਆ।
ਕਿਹੜਾ ਬਿਜੀ?
ਬੰਦੇ ਪੂਰੇ ਸਾਰੇ ਖਰਾਬ ਨੇ।
ਆਹ ਨੰਬਰ ਬੋਲਿਆ ਜਿਹੜਾ ਇਹਨੇ, ਨੰਬਰ ਚੁੱਕਣ ਨਹੀਂ ਡਿਆ ਕੋਈ।
ਮੈਂ ਕਿਹਾ ਕਿ ਮੈਂ ਬੰਦੇ ਵੜਦੇ ਨੇ ਤੇ ਵੜਦੇ ਨੇ। ਇੱਧਰ ਆ ਓਏ ਸਾਰੇ, ਇੱਧਰ ਆ। ਮੈਂ ਬੈਠਾ ਚੱੜ ਮੈਂ ਬਸ ਪਾਪਾ ਕੀ ਗਿਆ ਸਾਰੀ ਆ।
ਉਹ ਜਿਹਨਾਂ ਨੂੰ ਭੇਜੀ ਵੀਡੀਓ ਦੱਸਿਆ ਨੀ ਤੂੰ?
ਵੀਡੀਓ ਮੈਂ ਬੇਲੀ ਨੂੰ ਭੇਜੀ। ਨੰਬਰ ਜਿਹੜਾ ਦੱਸਿਆ ਉਹ ਚੁੱਕਣ ਨਹੀਂ ਡਿਆ ਕੋਈ।
ਮੈਂ ਜੋ ਭਈਓ ਬੰਦੇ ਬੰਦੇ ਲਾ ਲਿਓ ਸਾਲਿਓ।
ਚੱਲ ਚੱਲੀਏ ਪਿੰਡ ਨੂੰ। ਗਾਲਾਂ ਤੋਂ ਹੋਰ ਕੱਢ ਲਾ, ਗਾਲਾਂ ਦਾ ਨਹੀਂ ਕੋਈ ਚੱਕਰ।
ਗਾਲਾਂ ਕੋਈ ਨਹੀਂ, ਮੈਂ ਕੱਢੂ ਤੇ ਕਿੱਦਾਂ ਨੂੰ ਕੱਢਿਆ ਹੁਣ
ਨੰਬਰ ਦੱਸ ਯਾਰ।
ਮੇਰਾ ਪੁੱਤ ਨੰਬਰ ਦੱਸ ਦੇ ਮੇਰਾ।
ਸਾਲਿਆ ਰੁਕੋ।
ਹੈਲੋ।
ਹੈਲੋ।
ਹਾਂ ਸਾਬੀ, ਕਿੱਦਾਂ?
ਵਧੀਆ।
ਇਹ ਸਾਬੀ, ਮੈਂ ਜੱਗੀ ਬੋਲਦਾ ਮਰਾਣੇ ਤੋਂ।
ਹਾਂਜੀ ਹਾਂਜੀ।
ਮੈਂ ਨਾ ਇੱਕ ਤੈਨੂੰ ਫੋਟੋ ਭੇਜੀ ਹੂ। ਇਹ ਨਾ ਮੁੰਡੇ ਦਾ ਨਾਮ ਆ ਸਾਹਿਬ, ਮੁੰਡੇ ਦਾ ਨਾਮ ਆ ਤੇ ਪਿਓ ਦਾ ਨਾਮ ਹੀ ਲਖਬੀਰ ਸਿੰਘ, ਤੇ ਮੈਂਟਲੀ ਬਹੁਤ ਜ਼ਿਆਦਾ ਡਿਸਟਰਬ ਆ।
ਅੱਛਾ।
ਤੇ ਵੇਖੀ ਵੀ ਇਹ ਮੁੰਡਾ ਤੁਹਾਡੇ ਪਿੰਡ ਦਾ ਵਾ, ਧੁੰਦਾ ਧੁੰਦਾ ਕਹਿਣ ਡਿਆ ਵਾ।
ਚੱਲ ਮੈਂ ਵੇਖਣਾ।
ਮੈਨੂੰ ਹੁਣੇ ਵੇਖ ਕੇ ਤੇ ਫੋਨ ਲਾਈ ਚੰਗਾ।
ਚਲੋ ਠੀਕ ਆ।
ਤੋ ਮੈਂ ਕੋਈ ਨਾਲੋਂ ਪੱਲਾ ਕੋ ਅੱਪੇ ਜੇ ਚੱਕੇ ਚੱਕੇ।
ਕਿੰਨਾ ਔਖਾ, ਬਹੁਤ ਜ਼ਿਆਦਾ ਔਖਾ ਕੰਟਰੋਲ ਕਰਨਾ, ਬੜਾ ਔਖਾ ਕੰਟਰੋਲ ਕਰਨਾ ਮੁੰਡੇ ਨੂੰ। ਹਾਂਜੀ ਹਾਂ, ਉਹ ਹੋਇਆ ਕੋਈ ਉਹਨੂੰ ਨਾ ਕਸਰ ਅੱਜ। ਵਾਹਿਗੁਰੂ, ਲਾਗੇ ਪਾਠ ਕਰਦੇ 2 ਮਿੰਟ।
ਕਾਪੀ ਕਰਾ।
ਵਾਹਿਗੁਰੂ। ਦੁਕਾਨ ਪਰਨਾਸੀ ਦਿਆਲੰ ਸਰੂਪ ਸਦਾ ਅੰਗ ਸੰਗੇ ਭੰਗ ਤੇ ਚਪਈ ਸਪਾਸ਼ਾਈ ਦਸਵੀਂ ਕਬੀ।
ਦੱਸਾਂ ਕੀ ਨਾਮ ਤੇਰਾ ਵੀ?
ਹਾਂ ਦੱਸ ਹੈ ਜੱਸਾ ਕਬੀ ਬਾਜ ਬਿੰਦੀ ਚਪਈ ਹਮਰੀ ਕਰ ਹਾਥ ਦੇ ਉਹਨੂੰ ਹੀ ਚਿਤ ਕੇਸਾ ਆਏ ਓਏ ਓਏ ਦੰਦੀ ਵੜਤੀ ਹੂੰ।
ਜੱਸਾ, ਜੱਸਾ।
ਦੁਕਾਲਮ ਪਰਨਾਸੀ ਦਿਆਲੰ ਸਰੂਪੇ ਸਦਾ ਅੰਗ ਸੰਗੇ ਅਭੰਗ ਵਿਭੂਤੇ। ਦੁਕਾਲਮ ਪਰਨਾਸੀ ਦਿਆਲੰ ਸਰੂਪੇ ਸਦਾ ਅੰਗ ਸੰਗੇ ਭੰਗ ਵਿਭੂਤੇ।
ਸਾਲਾ ਪਾਪਾ ਤੇਰੀ
ਦੋਸ ਦੋਸਤੇ ਲੈ ਬਜਾਈ ਸੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਸ ਕਰ ਦਸ ਕਰ ਕਰ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਅਰਦਾਸ, ਇੱਕ ਓੰਕਾਰ ਅਰਦਾਸ। ਵਾਹਿਗੁਰੂ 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 ਵਾਹਿਗੁਰੂ। ਆ ਜਾ, ਫੋਨ ਫੜਾਈ ਬਈ, ਉਹਦਾ ਫੋਨ ਸਾਇਲੈਂਟ ਤੇ ਲੱਗਾ ਸੀ ਆਪਣਾ। ਹੋਰ ਵੀਰੇ, ਇਹਨੂੰ ਨਾ ਦੂਜਾ ਦੇ ਦੇ ਆ ਥੋੜਾ ਰੈਸਟ ਵਾਲਾ ਹਨਾ।
ਤੂੰ ਮੈਂ ਨਾ ਤਾਂ
ਲਾ ਦੇਗਾ ਟੀਕਾ ਕਿ ਨਹੀਂ?
ਲਾਉਂਗਾ ਲਾਉਂਗਾ।
ਇਹ ਦੇਖੀ, ਲਾਈਟ ਜਗਾਈ, ਫੜੀ ਫੜੀ।
ਪਾਚਾ ਗਿਆ ਸਾਲ
ਲੋ ਭਾਈ।
ਆ ਮੇਰਾ ਗਿਆ।
ਕੀ ਹੋਇਆ, ਮਾਰਿਆ?
ਦੰਦੀ ਵੱਢੀ।
ਦੰਦੀ ਵੜਤੀ।
ਤੂੰ ਪਤਾ ਮੈਂ ਬੋਲ
ਉਹਦੀ ਬਾਬਾ ਕੱਖ ਜਾਨ ਚ ਬੰਦਾ ਹੈਗਾ ਵੇ।
ਸਾਲਿਆ ਬੈਠਾ ਖੋਲਾ
ਪੁੱਠਾ।
ਪਤਾ ਨਹੀਂ ਪਾਪਾ ਨਹੀਂ
ਓਏ ਚੱਲ।
ਤੈਨੂੰ ਪਤਾ ਵਾ ਤੇ ਜਾਣਦਾ ਹੁੰਦਾ।
ਇਹਦੇ ਲੱਤਾਂ ਨੂੰ ਬੰਨ ਲਓ ਯਾਰ ਜੂੜਾ।
ਬਾਬਾ ਮੈਂ ਚਾਹੁੰਦਾ ਪਰ ਮੇਰਾ
ਮੇਰਾ ਵੀਰ ਨਾ ਧਿਆਨ ਨਾਲ ਸੂਈ ਸਾਈ ਨਾ ਟੁੱਟੇ।
ਉਹ ਪੁੱਠਾ ਕਰ, ਪੁੱਠਾ ਕਰ।
ਹਾਂ, ਵਾਹਿਗੁਰੂ ਵਾਹਿਗੁਰੂ।
ਆਡਾ ਮੈਂ ਨਹੀਂ ਝਗੜਾ ਮੈਂ ਨਹੀਂ ਝਗੜਾ ਬਾਬਾ।
ਹਾਂ ਸਾਬੀ, ਲੱਗਾ ਪਤਾ? ਹਾਂ, ਲੱਗਾ ਪਤਾ ਮੁੰਡੇ ਦਾ। ਯਾਰ ਇਹ ਧੁੰਦਾ ਧੁੰਦਾ ਖੰਡਿਆ ਯਾਰ ਇਹ।
ਬਾਹਾਂ ਬੰਨ ਕੇ ਫੜ ਕੇ
ਆਹੋ, ਧੁੰਦਾ ਧੁੰਦਾ ਹੋਰ ਤੇ ਨਹੀਂਗਾ ਯਾਰ।
ਕਿਤੇ ਚੂਲੇ ਦੇ ਭਾਰ ਪਾ ਲਓ।
ਉਹ ਮੈਂਟਲੀ ਅਪਸੈਟ ਆ ਬਹੁਤ ਜ਼ਿਆਦਾ।
ਮੂਧਾ ਕਰਕੇ ਮਾੜਾ ਜਿਹਾ ਨੂੰ ਗੋਡਾ ਲਾ ਲਓ, ਗੋਡਾ ਲਾ ਲਓ।
ਹਿਸਾਬ ਲਾ ਲਾ, ਪੰਜ ਛੇ ਮੁੰਡਿਆਂ ਨੇ ਫੜਿਆ ਉਹਨੂੰ।
ਬਸ
ਹਾਂ, ਗੋਡਾ ਲਾ ਕੇ ਚੂਲਾ ਫੜ ਕੇ ਰੱਖਿਓ।
ਮੈਂ ਤੇ ਵਿੱਚ ਫਸ ਗਿਆ ਵਾਂ।
ਜਿੱਦਾਂ
ਕੋਈ ਨਹੀਂ, ਕੋਈ ਨਹੀਂ।
ਹਾਂ, ਮੇਰਾ ਵੀਰ ਵੇਖ ਕੇ ਦੱਸ, ਬਹੁਤ ਜ਼ਿਆਦਾ ਡਿਸਟਰਬ ਹੋਇਆ ਪਿਆ। ਹਾਂ, ਬਹੁਤ ਜ਼ਿਆਦਾ ਡਿਸਟਰਬ। ਮੈਨੂੰ ਮੇਰਾ ਵੀਰ ਹੁਣੇ ਦੱਸੀ ਚੰਗਾ। ਆਹ ਧੁੰਦੇ ਵਾਲੇ ਦੀ ਪਛਾਣ ਚ ਨਹੀਂ ਆਉਂਦਾ ਯਾਰ ਬੰਦਾ, ਪਛਾਣ ਚ ਨਹੀਂ ਆਉਂਦਾ ਯਾਰ। ਧੁੰਦੇ ਵਾਲਿਆਂ ਦੀ ਪਛਾਣ ਚ ਨਹੀਂ ਆਉਂਦਾ। ਦੋਵਾਂ ਤਿੰਨਾਂ ਮੁੰਡਿਆਂ ਨੂੰ ਪੁੱਛਿਆ ਮੈਂ। ਹਾਂ, ਹਨਾ, ਦੋ ਮੁੰਡਿਆਂ ਨੇ ਕਹਿਤਾ ਵਾ ਵੀ ਯਾਰ ਪਛਾਣ ਚ ਨਹੀਂ ਆਉਂਦਿਆ।
ਹੁੰਦੇ ਦਾ ਨਹੀਂ ਫਿਰ। ਚੱਲ ਯਾਰ ਪਿੰਡ ਦਾ ਹੋਵੇ ਲਾਗੇ, ਚੌਂ ਪਿੰਡਾਂ ਦਾ ਬੰਦਾ ਪਛਾਣ
ਪਹਿਲਾਂ
ਆਹੋ,
ਲਈਦਾ ਵਾ, ਕਿਹੜੀ ਗੱਲ ਆ।
ਪਹਿਲਾਂ ਇਹ ਆਂਦਾ ਸੀ ਮੈਂ ਅੰਮ੍ਰਿਤਸਰ ਦਾ, ਪਹਿਲਾਂ ਹੀ ਪੁੱਛਿਆ ਸੀ ਇਹਨੂੰ ਜਦੋਂ ਇੱਥੇ
ਹੈਂ, ਹਾਂ, ਆ ਤੇ ਵੀਡੀਓ ਤੇ ਪਤਾ ਲੱਗ
ਪਹਿਲਾਂ ਕਿੱਥੋਂ ਦਾ ਹੁੰਦਾ ਸੀ?
ਅੰਮ੍ਰਿਤਸਰ ਦਾ,
ਜੂਗਾ, ਇਹਦੇ ਫੇਰ ਤਾਂ ਹੀ ਪਤਾ ਲੱਗ ਜੂ ਵੀਡੀਓ ਤਾਂ।
ਸਨੀ
ਜਦੋਂ ਪਹਿਲਾਂ ਫੜਿਆ ਸੀ ਨਾ ਉਦੋਂ ਆਂਦਾ ਸੀ।
ਫੇਰ ਹਾਂ
ਅੰਮ੍ਰਿਤਸਰ ਆਂਦਾ ਹੈ ਪਹਿਲੋਂ ਅੰਮ੍ਰਿਤਸਰ।
ਇਹ ਤੇ ਵੀਡੀਓ ਹੁਣ ਇਹਨੂੰ ਜਾ ਕੇ ਨਾ ਰੈਸਟ
ਹੁਣ ਅੰਮ੍ਰਿਤਸਰ ਦਾ ਨਹੀਂ।
ਅੰਮ੍ਰਿਤਸਰ ਵੱਡਾ ਬੜਾ
ਇਹਨੂੰ ਮਿਲ ਜਾਣੀ ਆ। ਜਾ ਕੇ ਇਹਨੂੰ ਇੱਕ ਵਾਰੀ ਇਹਨੂੰ ਸੰਗਲ ਲਾ ਕੇ ਰੱਖਣਾ ਪੈਣਾ। ਸਵੇਰ ਤੱਕ ਇਹਦੀ ਵੀਡੀਓ ਪੈ ਗਈ, ਸਵੇਰ ਕੱਲ ਤੱਕ ਇਹਦਾ ਘਰ ਲੱਭ ਜਾਣਾ।
ਹਾਂ ਆ ਲੱਭ ਜਾਣਾ, ਕਿਉਂ ਤੁਹਾਡਾ ਪੇਜ ਚੱਲਣ ਦਿਆ ਵਾ ਤੇ ਉਹਨਾਂ ਦਾ ਪਤਾ ਲੱਗ ਹੀ ਜਾਂਦਾ ਹੁੰਦਾ, ਏਡੀ ਗੱਲ ਨਹੀਂ।
ਕੱਲ ਲੱਭ, ਪੰਜਾਬੀ ਆ। ਹਾਂ, ਕੱਲ ਨੂੰ ਲੱਭ ਜਾਊ ਘਰ। ਪਰ ਮੈਨੂੰ ਇਹ ਵੀ ਜੇ ਉਦਾਂ ਲੱਭਦੇ ਫਿਰ ਵੀਡੀਓ ਆਪਾਂ ਪਾਉਣ ਦੀ ਲੋੜ ਨਹੀਂ ਹਨਾ, ਫਿਰ ਲੋੜ ਨਹੀਂ ਵੀਡੀਓ ਪਾਉਣ ਦੀ।
ਨਹੀਂ ਨਹੀਂ, ਪਾ ਦਿਓ ਕੋਈ ਨਹੀਂ, ਆਪਦੇ ਪੇਜ ਤੇ ਪਾ, ਤੁਹਾਡੇ ਨਾਲ ਚਾਰ ਭਰਾ ਜੁੜੇ ਆ ਤੇ ਪਤਾ ਲੱਗ ਜੂ।
ਹਾਂ, ਹੁਣ ਪਾਉਣੀ ਪੈਣੀ ਆ।
ਆ ਫੜ ਕੇ ਰੱਖੀ, ਲੱਤਾਂ ਨਾ ਛੱਡੋ ਉਹਦੀਆਂ। 10 ਮਿੰਟ ਜਿੰਨਾ ਚਿਰ ਇਹਨੂੰ ਸੈੱਟ ਨਹੀਂ ਨਾ ਹੁੰਦਾ।
ਹੈ ਨਾ, ਇਹਨਾਂ ਥੋੜਾ ਅਸਰ ਜਿਹਾ ਹੋਣ ਦੋ,
ਮੰਮੀ, ਮੈਂ ਬਿਜ਼ੀ ਆ, ਬਾਅਦ 'ਚ ਗੱਲ ਕਰਦਾ ਵਾਂ। ਹਾਂ, ਲਾ ਲਾ ਰੋਟੀ ਲਾ ਲਾ। ਵੀਰੇ, ਆ ਤੇ ਗੁਰਾ ਪੁੰਨ ਵਾਲਾ ਕੰਮ ਕੀਤਾ ਤੁਸੀਂ ਯਾਰ।
ਤੇ ਹੋਰ ਗੁਰੂਆ
ਅੱਜ ਇਹਨੇ ਬੰਦੇ ਨੇ ਖਤਮ ਹੋ ਜਾਣਾ ਸੀ, ਆਪ ਵੀ ਹੋ ਜਾਣਾ ਸੀ ਖਤਮ, ਇਹਨੇ ਨਾਲ ਹੋਰ ਕਿਸੇ ਨੂੰ ਲੈ ਬਹਿਣਾ ਸੀ।
ਖਤਮ ਹੋ ਜਾਣਾ ਸੀ। ਵੀ ਜੀ ਗੱਡੀਆਂ ਜਿਹੜੇ ਕਰਦੇ ਸੀ ਨਾ, ਉਹ ਕੋਈ ਥੱਲੇ ਲਾਣਾ, ਕੱਚੇ ਲਾਣਾ,
ਹਾਂਜੀ,
ਆਹੋ।
ਬੜਾ ਬੜਾ ਵੀ ਮਹਾ ਇੱਥੇ ਕੰਟਰੋਲ ਕੀਤਾ ਇੱਥੇ ਹੁਣ।
ਆਹੋ, ਉਹ ਗੱਲ ਆ। ਵਾਹਿਗੁਰੂ।
ਕਿੰਨੇ ਟਾਈਮ ਚ ਇਹਦਾ ਅਸਰ ਸ਼ੁਰੂ ਹੁੰਦਾ? ਹੋ ਗਿਆ ਸ਼ੁਰੂ। ਹਾਂਜੀ, ਹੋ ਗਿਆ ਸ਼ੁਰੂ।
ਭਾਈ ਮੇਰੀ ਗੱਲ ਸੁਣ, ਤੂੰ ਥੋੜਾ ਜਿਹਾ ਬੇਹੋਸ਼ੀ ਹੈ, ਇਹਨੂੰ ਮਾੜਾ ਜਿਹਾ ਪੁੱਛੀ ਮਾੜਾ ਜਿਹਾ, ਜੇ ਕਿਤੇ ਹੁਣ ਇੱਕ ਵਾਰੀ ਮਾੜਾ ਜਿਹਾ ਬੋਲ ਦੇ।
ਹਾਂਜੀ, ਹਾਂ, ਹੁਣ ਖੜਦਾ ਲੋਰ, ਹੁਣ ਲੋਰ ਚ ਪੁੱਛਦਾ।
ਪੜ੍ਹਿਆ ਲਿਖਿਆ ਵੀ ਆ ਬੰਦਾ।
ਹਾਂ, ਇੱਧਰ ਗੁਰੇ, ਇੱਧਰ ਦੀ ਆ। ਹੈਂ ਪੁੱਤ, ਤੇਰਾ ਪਿੰਡ ਕਿਹੜਾ ਵਾ? ਅਬ ਲਾਈਟ ਫੜਿਓ
ਬਾਟਾ
ਉਹ ਨਹੀਂ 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 ਨਹੀਂ।
ਲੈ ਪਿੱਛੇ। ਤੇਰਾ ਪਿੰਡ ਕਿਹੜਾ ਵਾ? ਕਿਹੜਾ ਪਿੰਡ ਮੇਰੇ ਬਾਊ ਦਾ? ਦੱਸ ਦੇ।
ਮੈਂ ਨਹੀਂ ਦੱਸਣ ਵਾਲਾ, ਮੈਂ ਚਬਾ ਲੈਣਾ ਤਾਂ ਬਾਜ ਕਰ ਲੈਣਾ।
ਓਏ, ਮੇਰੀ ਗੱਲ ਸੁਣ, ਪਿੰਡ ਦੱਸ ਦੇ ਆਪਣਾ ਕਿਹੜਾ ਵਾ।
ਤੈਨੂੰ ਪਤਾ ਕਿਹਦੇ ਮੈਂ ਟੇਬਲ ਤੇ ਮੈਂ ਕਿਹਦੇ ਕਿੱਥੇ ਪਿਆ।
ਮੇਰਾ ਪਿੰਡ ਦੱਸ ਦੇ, ਮੇਰਾ ਪੁੱਤ ਨਹੀਂ ਆ।
ਮੈਂ ਨਹੀਂ ਦੱਸਣ ਵਾਲਾ, ਮੈਂ ਦੱਸਣਾ ਨਹੀਂ, ਇੱਕ ਦੱਸ ਗਿਆ।
ਦੱਸ ਦੇ, ਦੱਸ ਦੇ।
ਮੈਂ ਨਹੀਂ ਦੱਸਣ ਵਾਲਾ। ਮੇਰਾ ਕੜਾ
ਆ ਮੈਂ ਸੰਗਤ ਨੂੰ ਮੈਂ ਬੇਨਤੀ
ਲਾ ਦੇ ਤੇਰੇ ਘਰੇ ਛੱਡ।
ਮੈਨੂੰ ਵਾਪਸ ਕਰਾ, ਮੇਰੇ ਕੱਪੜੇ ਮੇਰੇ ਵਾਪਸ ਕਰਾ, ਮੈਨੂੰ ਜਨੇ
ਕਰਦਾ ਸੰਗਤ ਦੀ ਵੀ ਇਹ ਇੰਨਾ ਜ਼ਿਆਦਾ ਮੈਂਟਲੀ ਡਿਸਟਰਬ ਹੋਇਆ ਪਿਆ ਨਾ ਇਹ ਬੱਚਾ, ਤੇ ਕਿਉਂਕਿ ਇਹਨਾਂ ਵੇਖੋ ਵੀ ਤਿੰਨ ਚਾਰ ਵੀਰਾਂ ਨੇ ਫੜ ਕੇ ਇਹਨੂੰ ਖਿਲਾਰਿਆ ਵਾ ਤੇ ਦੱਸਦੇ ਪਏ ਵੀਰ ਜੀ ਹੁਣੀ ਦੱਸਦੇ ਪਏ ਵੀ ਅੱਜ ਸ਼ਾਮ ਦਾ ਘੱਟੋ ਘੱਟ 4-5 ਵਜੇ ਦਾ ਇਹ ਬੱਚਾ ਅਸੀਂ ਕੰਟਰੋਲ 'ਚ ਕੀਤਾ ਵਾ।
ਸਨੀ
ਕਦੀ ਕਿਸੇ ਗੱਡੀ 'ਚ ਵੱਜਦਾ ਪਿਆ। ਇੱਧਰ ਵੇਖੋ ਗੱਡੀਆਂ ਕਿੰਨੀਆਂ ਤੇਜ਼ ਆ ਰਹੀਆਂ ਵਾ। ਗੱਡੀਆਂ ਦਿਖਾ ਦੇ ਕਰੀ ਵੀ ਵੇਖੋ ਕਿੰਨੀਆਂ ਤੇਜ਼ ਗੱਡੀਆਂ ਆ ਰਹੀਆਂ ਵਾ।
ਤੇ ਸੇਰੋਂ ਟੋਲ ਪਲਾਜ਼ੇ ਆ ਤਰਨਤਾਰਨ ਦੇ ਕੋਲ, ਹਾਈਵੇ ਆ, ਨੈਸ਼ਨਲ ਹਾਈਵੇ ਆ 54 ਨੰਬਰ। ਤੇ ਇੰਨਾ ਜ਼ਿਆਦਾ ਮਤਲਬ ਕਿ ਜੇਕਰ ਇਹ ਅੱਜ ਵੀਰ ਨਾ ਨਾ ਹੁੰਦੇ ਤੇ ਇਹ ਵੀਰ ਨੇ ਆਪਣੇ ਆਪ ਨੂੰ ਖਤਮ ਕਰ ਲੈਣਾ ਸੀਗਾ, ਕਿਉਂਕਿ ਗੱਡੀਆਂ ਨੂੰ 100-100 ਦੀ ਸਪੀਡ ਤੇ ਗੱਡੀਆਂ ਆਉਂਦੀਆਂ ਵਾ, ਭੱਜ ਭੱਜ ਕੇ ਅੱਗੇ ਜਾਣ ਡਿਆ। ਵੀਰ ਜੀ ਹੁਣੀ ਦੱਸ ਰਿਹਾ ਵੀ ਗੱਡੀਆਂ ਵਾਲੇ ਕੱਚੇ ਥਾਂ ਤੇ ਖੜ ਕੇ ਗੱਡੀਆਂ ਨੂੰ ਸਾਈਡ ਤੇ ਕਰਕੇ ਫੇਰ ਲੰਘਾ ਰਹੇ ਸੀਗੇ।
ਛੱਡ ਮੇਰੀ ਬਾਤ ਕਰਦੀ ਆ ਸਾਲੇ ਸਾਲਿਆ ਦੱਸਾਂ ਬਾਤ ਕਰਦੇ ਆ।
ਨਾਲੇ ਨੇ ਆਪਣੇ ਆਪ ਨੂੰ ਵੀ ਖਤਮ ਕਰ ਲੈਣਾ ਸੀ ਤੇ ਗੱਡੀਆਂ ਵਾਲਿਆਂ ਦਾ ਵੀ ਨੁਕਸਾਨ ਹੋਣਾ ਸੀਗਾ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ।
ਉਹ ਪੁੱਤ ਨੂੰ ਪਤਾ ਲੱਗ ਗਿਆ ਆ ਤੂੰ ਮੈਨੂੰ
ਹੈਗਾ ਇਹ ਆਪਣਾ ਪੰਜਾਬੀ ਭਰਾ ਹੀ ਆ ਤੇ ਪਰ ਇਹ ਆਪਣਾ ਪਿੰਡ ਧੁੰਦਾ ਇਹਨੇ
ਕਿਹੜੀ ਬਾਤ ਉਹਦੀ ਸੱਜੀ ਕਿ ਖੱਬੀ?
ਸਾਲਿਆ ਮੈਨੂੰ ਪਤਾ ਮਿਲ ਗਿਆ ਯਾਰ।
ਬੋਲਿਆ, ਪਰ ਧੁੰਦੇ ਦਾ ਕੋਈ ਪਤਾ ਨਹੀਂ ਲੱਗਾ, ਧੁੰਦੇ ਦਾ ਨਹੀਂ ਇਹ ਹੈਗਾ।
ਸਾਲਾ
ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਤੁਹਾਡੀ ਸ਼ੇਅਰ ਕੀਤਾ ਹੋ ਸਕਦਾ ਵੀਰ ਦਾ ਐਡਰੈਸ ਲੱਭ ਜੇ।
ਪਤਾ ਕੀ ਹੈ, ਜਦੋਂ ਕੰਟਰੋਲ ਤੋਂ ਬਾਹਰ ਹੁੰਦੀ ਹੈ ਨਾ, ਉਹਨੇ ਜ਼ੋਰ ਵੀ
ਇਹ ਆਪਣਾ ਐਡਰੈਸ ਬੋਲ ਨਹੀਂ ਰਿਹਾ।
ਸਾਡਾ ਦੱਸਾ
ਮਾਰ ਦੇਣਾ, ਉਹਨੇ ਛਡਾ ਲੈਣੀ ਜਦੋਂ ਉਹਦੇ ਕੰਟਰੋਲ ਚ ਮੇਰੇ ਦੋ ਵਾਰੀ ਮਾਰੀ ਨਾਲ ਹਿਲਾ।
ਹਾਂ ਨਹੀਂ ਨਹੀਂ, ਕਰੋ ਇਹਨੂੰ, ਇਹ ਰੱਖੋ ਜਿਹਨੂੰ।
ਆਹੋ, ਇਸ ਕਰਕੇ ਨਾ ਕੋਈ ਨਹੀਂ, ਮਾੜੀ ਜੀ ਤਕਲੀਫ ਉਹਨੂੰ ਵੀ ਕਰਨ ਦੋ।
ਦੱਸਾ ਪੈਚੋ ਦਾ ਸਾਡਾ ਦੱਸਾ ਸਾਡਾ ਸਾਡਾ ਸਾਲਿਆ ਮੈਨੂੰ ਪਤਾ ਮੇਰੀ ਕਿਹੜੀ ਬਾਤ ਹੁੰਦੀ, ਸਭ ਕੁਝ ਪਤਾ ਮੇਰਾ ਨਹੀਂ ਬਾਤ ਹੁੰਦੀ ਮੇਰੀ
ਇੱਕ ਮਿੰਟ, ਛੱਡਤਾ ਤੈਨੂੰ, ਛੱਡਤਾ ਵਾ, ਛੱਡਤਾ ਵਾ। ਕਿਹੜੀ ਬਾਤ ਉਹਦੀ ਹੈ ਦੱਸ? ਆੜੀ
ਕੀ ਗੱਲ ਹੋਈ ਇਹਨੂੰ?
ਬਾਕੀ ਕਿਹੜੀ ਹੁੰਦੀ ਮੈਨੂੰ ਪਤਾ।
ਨਹੀਂ, ਫੜ ਲੈ ਸਰ ਗੋਰੇ, ਇਹਨੇ ਆਪਣੇ ਸੱਟ ਲਾ ਬਣੀ ਨੇ।
ਸਾਡਾ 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 ਦੱਸਾ ਮੈਨੂੰ ਪਤਾ ਮੇਰਾ ਚੋਦਾ ਪੈਂਦਾ ਸਾਡਾ।
ਛੱਡ ਦਿੰਦਾ, ਛੱਡ ਦਿੰਦਾ। ਫਿਰ ਪਿੰਡ ਦੱਸ ਕਿਹੜਾ ਪਿੰਡ ਮੇਰੇ ਭਰਾ ਦਾ? ਉਹ ਇਹਨੇ ਯਾਰ ਘਰ ਬਹਿਣਾ ਯਾਰ, ਛੱਡੀ ਨਾ।
ਕੋਈ ਨਹੀਂ, ਕੋਈ ਨਹੀਂ, ਉਧਰੋਂ ਫੜਿਆ ਨਾ,
ਮੈਂ ਉਹਦੇ
ਬਾਂਹ ਫੜੀ ਘੁੱਟ ਕੇ ਯਾਰ।
ਨਹੀਂ, ਕੋਈ ਅਸਰ
ਘੁੱਟ ਕੇ ਫੜੀ ਆ, ਮੈਂ ਮੰਨਦਾ ਹਾਂ।
ਅਸਰ ਹੋਣਾ ਤਾਂ ਡਾਕਟਰ।
ਆਹੋ, ਮੈਂ ਨਾ ਉਹਦੇ ਯਾਰ ਮੂੰਹ ਤੇ
ਨੰਬਰ ਦੱਸ ਦੇ ਕਰ।
ਬਾਂਹ ਸੁੱਜ ਗਈ ਇਹਦੀ।
ਘਸੁੰਨ ਘਸਾਨ ਮਾਰ ਦੂ ਯਾਰ।
ਨਾਲ ਲੱਤਾਂ ਮਾਰੀਆਂ
ਮਾਰਦਾ
ਆਹੋ ਆਹੋ, ਹੱਥ ਫਰੀ ਛੱਡਤਾ ਤੇ ਮਾਰੂ ਉਹਦੇ ਵਿਚਾਰੇ ਦੇ।
ਮਾਰਦਾ। ਭਾਈ ਮਾਰਨੀ ਮਾਰ।
ਹਾਂ।
ਹੈਂ, ਪੁੱਛ ਲਈ। ਹਾਂਜੀ,
ਆ ਮੈਂ ਤਾਂ ਲੱਤਾਂ ਫੜੀਆਂ ਵਾ।
ਬਰਾਦਰੀ ਪੁੱਛ ਲਓ ਕੋਈ।
ਜੱਟ ਸਿੱਖ ਆ ਕਿ ਮੇਰੇ ਪੁੱਤ ਕੀ ਆ?
ਐਡੀਡਾਸ ਸਾਰੇ ਵਿਗੜਦੇ ਜਾ ਮੈਨੂੰ ਕੱਖ ਅੰਨਾ ਥੋੜਾ
ਖੜ ਜਾ, ਪੁੱਛਦੇ ਆ।
ਹੁਣ ਪੁੱਛ ਤੂੰ ਦੇ ਰਿਸ਼ਤੇਦਾਰੀ ਹੈਗੀ ਕੋਈ?
ਵਾ ਅੱਗੇ
ਸਾਬੀ, ਤੁਹਾਡੇ ਪਿੰਡ ਕੋਈ ਲਖਬੀਰ ਪਾਠੀ ਹੈਗਾ? ਲਖਬੀਰ ਪਾਠੀ,
ਅੰਨਾ ਵੀ ਵਿਗੜਦਾ
ਲਖਬੀਰ ਪਾਠੀ ਹੈਗਾ ਤੁਹਾਡੇ ਪਿੰਡ ਕੋਈ? ਲਖਬੀਰ ਸਿੰਘ,
ਦੱਸ।
ਲਖਬੀਰ ਪਾਠੀ, ਪਾਠੀ ਸਿੰਘ ਆ ਪਿੰਡ। ਯਾਰ ਧੁੰਦਾ ਹੀ ਬੋਲਣ ਡਿਆ ਫੇਰ, ਹੁਣ ਵੀ ਧੁੰਦਾ ਹੀ ਕਹਿਣ ਡਿਆ ਵਾ।
ਮੈਂ ਬਿੱਟੂ ਕੇ ਰਿਸ਼ਤੇਦਾਰ
ਹਾਂ ਹਾਂ ਯਾਰ, ਗਰੁੱਪਾਂ 'ਚ ਇੱਕ ਮਿੰਟ, ਇੱਕ ਮਿੰਟ, ਫੋਨ ਆਇਆ, ਫੋਨ ਆਇਆ, ਇੱਕ ਮਿੰਟ ਉਸੇ ਪਿੰਡੋਂ।
ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਹੈਲੋ
ਡੈਡੀ ਆਪਣੇ ਦਾ
ਭੈਣੇ, ਕਿੱਥੋਂ ਬੋਲਦੇ ਤੁਸੀਂ?
ਇਰਤੀ ਦਾ ਵੀ ਪਤਾ ਮੈਨੂੰ ਨੰਬਰ, ਬਸ ਇਹਨਾਂ ਦੋਨਾਂ ਦਾ ਤਾਂ ਪਤਾ।
ਹਾਂ, ਲੱਭ ਗਿਆ, ਲੱਭ ਗਿਆ।
ਲੱਭ ਗਿਆ, ਸ਼ੁਕਰ ਮਾਲਕ ਸੱਚਾ ਪਾਤਸ਼ਾਹ।
ਦੋਸਤੋ, ਬਾਬਾ ਰਤਨਦੇਵ ਸੇਵਾ ਸੁਸਾਇਟੀ ਜੋ ਕਿ ਉਹਨਾਂ ਬੇਸਹਾਰੇ ਲੋਕਾਂ ਦੀ ਹਰ ਸਮੇਂ ਮਦਦ ਕਰਨ ਦੇ ਲਈ ਤਤਪਰ ਰਹਿੰਦੀ ਹੈ ਜਿਨ੍ਹਾਂ ਨੂੰ ਆਪਣੇ ਤੱਕ ਨਕਾਰ ਚੁੱਕੇ ਹੁੰਦੇ ਨੇ, ਤੇ ਅਜਿਹੇ ਹੀ ਇੱਕ ਸ਼ਖਸ ਕੋਲ ਜਦੋਂ ਇਹ ਵੀਰ ਪਹੁੰਚਦੇ ਨੇ, ਇਸ ਸੰਸਥਾ ਦੇ ਸੇਵਾਦਾਰ ਪਹੁੰਚਦੇ ਨੇ, ਜਿਸ ਦੀ ਕਿ ਦਿਮਾਗੀ ਹਾਲਤ ਕਹਿ ਸਕਦੇ ਹਾਂ ਇਸ ਤਰ੍ਹਾਂ ਦੀ ਹੁੰਦੀ ਹੈ ਕਿ ਜਿਸ ਦੇ ਉੱਪਰ ਕਿਸੇ ਸਾਏ ਦੀ ਸ਼ਿਕਾਇਤ ਦੱਸੀ ਹੁੰਦੀ ਹੈ ਉਸ ਦੇ ਪਰਿਜਨਾਂ ਵੱਲੋਂ। ਤੇ ਤੁਹਾਡਾ ਕੀ ਕਹਿਣਾ ਹੈ? ਜੇਕਰ ਤੁਸੀਂ ਇਹਨਾਂ ਗੱਲਾਂ ਦੇ ਵਿੱਚ ਵਿਸ਼ਵਾਸ ਰੱਖਦੇ ਹੋ ਤਾਂ ਕਮੈਂਟਾਂ ਦੇ ਵਿੱਚ ਯੈਸ ਟਾਈਪ ਕਰਨਾ, ਤੇ ਜੇਕਰ ਤੁਸੀਂ ਸਾਇੰਸ ਦੇ ਵਿੱਚ ਵਿਸ਼ਵਾਸ ਰੱਖਦੇ ਹੋ ਤੇ ਇਹਨਾਂ ਭੂਤ ਪ੍ਰੇਤ ਦੀਆਂ ਗੱਲਾਂ, ਜਿੰਨ ਦੀਆਂ ਗੱਲਾਂ ਤੇ ਵਿਸ਼ਵਾਸ ਨਹੀਂ ਰੱਖਦੇ ਤਾਂ ਕਮੈਂਟਾਂ ਦੇ ਵਿੱਚ ਨੋ ਟਾਈਪ ਕਰਨਾ ਤੇ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦੇਣਾ। ਹੋਰ ਤਾਜ਼ਾ ਅਪਡੇਟਸ ਦੇ ਲਈ ਧੰਨਵਾਦ।